ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਲੈ ਕੇ ਆਇਆ ਜੀ ਸ਼ਹਿਰ ਜਲੰਧਰ ਦੇ ਵਿੱਚ ਤੇ ਮੇਰੇ ਬੈਕ ਸਾਈਡ ਤੁਸੀਂ ਦੇਖ ਸਕਦੇ ਜੀ, ਸਭ ਤੋਂ ਸਸਤੀ ਜਿਮ ਡਾਈਟ ਇੱਥੋਂ ਮਿਲਦੀ ਹੈ ਜੀ 30 ਰੁਪਏ ਦੇ ਵਿੱਚ। ਇੰਨੀ ਸਸਤੀ ਡਾਈਟ ਅੱਜ ਕੱਲ੍ਹ ਕੋਈ ਦਿੰਦਾ ਨਹੀਂ ਜੇ, ਘੱਟੋ ਘੱਟ ਵੀ 150 200 ਦੇ ਵਿੱਚ ਜਿਹੜੀ ਤੁਹਾਨੂੰ ਜਿਮ ਡਾਈਟ ਮਿਲਦੀ ਆ। ਤੇ ਬਾਕੀ 30 ਰੁਪਏ ਦੇ ਵਿੱਚ ਇਹਨਾਂ ਵੀਰ ਹੋਣਾਂ ਨੇ ਆਪਣਾ ਲਿਖਿਆ ਆ ਤੇ ਬਾਕੀ ਅੰਦਰ ਜਾ ਕੇ ਦੇਖਦੇ ਆ ਜੀ ਜੇ 30 ਰੁਪਏ ਦੇ ਵਿੱਚ ਇਹ ਦਿੰਦੇ ਵੀ ਆ ਕਿ ਜਾਂ ਬਸ ਉਹਨਾਂ ਨੇ ਗਾਹਕ ਨੂੰ ਖਿੱਚਣ ਵਾਸਤੇ ਹੀ ਬਸ 30 ਰੁਪਏ ਲਿਖਿਆ। ਤੇ ਆਜੋ ਅੰਦਰ ਜਾ ਕੇ ਦੇਖਦੇ ਆ ਭਲਾ ਦਿੰਦੇ ਵੀ ਆ 30 ਰੁਪਏ ਦੇ ਵਿੱਚ ਕਿ ਨਹੀਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹ ਅੰਕਲ ਜੀ, ਅਸੀਂ ਤੁਹਾਡਾ ਬਾਹਰ ਪੜ੍ਹ ਕੇ ਆਏ ਆ, 30 ਰੁਪਏ ਦੇ ਵਿੱਚ ਤੁਸੀਂ ਜਿਮ ਡਾਈਟ ਦੇਣ ਡੇ, ਸੱਚ ਵਾ ਕਿ ਜਾਂ ਤੁਸੀਂ ਉਦਾਂ ਹੀ ਬਸ ਗਾਹਕ ਖਿੱਚਣ ਵਾਸਤੇ ਹੀ ਬੋਰਡ ਲਾਇਆ ਜੇ?
ਨਹੀਂ ਸਰ, ਬਿਲਕੁਲ ਸੱਚ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ, 100% ਸੱਚ ਹੈ। ਆ ਸਰ ਦੇਖੋ, ਤੁਹਾਡੇ ਸਾਹਮਣੇ ਨਿੰਬੂ ਪਾ ਰਹੇ ਹਾਂ, ਪਿਆਜ਼, ਟਮਾਟਰ, ਕੇਲਾ, ਸ਼ਿਮਲਾ ਮਿਰਚ, ਖੀਰਾ, ਪਾਈਨਐਪਲ, ਚੁਕੰਦਰ।
ਉਹ ਵਾਹ ਜੀ ਵਾਹ, ਓਏ ਹੋਏ ਹੋਏ, ਸਪਰਾਊਟਸ।
ਸਰ ਪੰਜ ਤਰ੍ਹਾਂ ਦੀਆਂ ਦਾਲਾਂ ਹੈਗੀਆਂ, ਜਿਹਦੇ ਵਿੱਚ ਕਾਲੇ ਚਨੇ, ਸਫੇਦ ਚਨੇ, ਮੂੰਗੀ ਸਾਬਤ, ਰਾਜਮਾ, ਰੋਂਗੀ ਪਾ ਰਿਹਾ ਆ, ਸੋਇਆਬੀਨ ਆ, ਰੋਂਗ ਸੋਗੀ, ਇਹ ਪਨੀਰ, ਇਹ ਛੱਲੀ, ਸਭ ਕੁਝ ਸਰ ਪਾ ਰਹੇ ਆ ਤੁਹਾਡੇ ਸਾਹਮਣੇ ਆ।
ਠੀਕ ਆ ਜੀ। ਓ ਵਾਹ ਜੀ ਵਾਹ। ਇਹ ਅੰਕਲ ਜੀ ਪਾਉਂਦੇ ਵੀ ਜੇ ਇੰਨਾ ਕੁਛ ਕਿ ਤੁਹਾਨੂੰ 30 ਰੁਪਏ ਚ ਬਚਦਾ ਕੀ ਹੈ, ਪਹਿਲਾਂ ਇਹ ਦੱਸੋ ਤੁਸੀਂ।
ਸਰ ਮੇਰਾ ਮਨੋਰਥ ਪਤਾ ਕੀ ਹੈ? ਮੇਰਾ ਮਨੋਰਥ ਹੈ ਜਿਹੜਾ ਅੱਜ ਕੱਲ੍ਹ ਬੱਚੇ ਬਰਗਰ, ਨਿਊਡਲ, ਮੋਮਸ ਇਹ ਚੀਜ਼ਾਂ ਖਾ ਰਹੇ, ਉਹਨਾਂ ਨੂੰ ਛੱਡ ਕੇ ਮਤਲਬ ਆਪਣੀ ਅਸਲੀ ਡਾਈਟ ਵੱਲ ਆਉਣ।
ਹਾਂਜੀ ਹਾਂਜੀ, ਠੀਕ ਹੈ ਜੀ,
ਚਲੋ ਬਚਤ ਹੋਵੇ ਜਾਂ ਨਾ ਹੋਵੇ ਉਹ ਬਾਅਦ ਦੀ ਗੱਲ ਹੈ। ਮੈਂ 30 ਸਾਲ ਸਪੋਰਟਸ ਵਾਲੇ ਜੂਸ ਲਾਇਆ, ਮੇਰਾ ਸ਼ੁਰੂ ਤੋਂ ਹੀ ਸਪੋਰਟਸਮੈਨ ਨਾਲ, ਜਿੰਮ ਵਾਲਿਆਂ ਨਾਲ ਪਿਆਰ ਹੈ। ਤੇ ਮੈਂ ਚਾਹੁੰਦਾ, ਮੈਂ ਪਿੱਛੇ ਸੱਤੂ ਵੀ ਆ ਦੇਖੋ, ਸੱਤੂ ਪ੍ਰੋਟੀਨ ਸ਼ੇਕ ਵੀ 20 ਰੁਪਏ ਦੇ ਵਿੱਚ ਮੈਂ ਦੇ ਰਿਹਾ, ਜਿਹਦੇ ਨਾਲ ਕੈਲਸ਼ੀਅਮ, ਆਇਰਨ, ਪ੍ਰੋਟੀਨ ਮਿਲਦਾ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਮੇਰਾ ਮਨ ਕੀਤਾ ਕਿ ਮੈਂ ਲੀਕੁਇਡ ਤੇ ਦੇ ਰਿਹਾ, ਕੋਈ ਇੱਦਾਂ ਦਾ ਖਾਣ ਵਾਲਾ ਦੇਵਾਂ ਕਿ ਜਿਹੜੇ ਬਰਗਰ, ਨਿਊਡਲ ਆਹ ਚੀਜ਼ਾਂ ਤੋਂ ਛੁੱਟ ਕੇ ਬੰਦੇ ਆਪਣੀ ਅਸਲੀ ਡਾਈਟ ਵੱਲ ਆਉਣ।
ਹਾਂਜੀ, ਵਾਹ ਜੀ ਵਾਹ,
ਇਸ ਕਰਕੇ ਮੈਂ ਸਾਰੀਆਂ ਪ੍ਰੋਟੀਨ ਵਾਲੀਆਂ ਚੀਜ਼ਾਂ ਰੱਖੀਆਂ ਹੈ।
ਸਹੀ ਹੈ ਜੀ, ਸਹੀ ਹੈ। ਤੇ ਰੇਟ ਅੰਕਲ ਜੀ ਤੁਸੀਂ 30 ਰੁਪਏ ਰੱਖਿਆ ਜੇ, ਮੰਨਣ ਚ ਨਹੀਂ ਆਉਂਦੀ, ਤੁਸੀਂ ਤੇ ਮੇਨ ਆਪਣਾ 13 13 ਹੀ ਤੋਲਣ ਡੇ ਜੀ ਇੱਕ ਹਿਸਾਬ ਦਾ
ਸਰ ਮੇਨ ਮਕਸਦ ਪੈਸਾ ਨਹੀਂ ਹੁੰਦਾ ਹਰ ਚੀਜ਼ ਦਾ, ਮੇਨ ਮਕਸਦ ਸੇਵਾ ਵੀ ਹੁੰਦੀ ਹੈ। ਸਰ ਮੈਂ ਸੇਮ ਇੱਕੋ ਹੀ ਰੱਖੀ ਹੈ, ਮੈਂ ਗਾਹਕ ਨੂੰ ਡਾਊਟ ਨਹੀਂ ਪਾਉਣਾ ਚਾਹੁੰਦਾ ਕਿ 50 ਵਾਲੀ ਲੈ ਕਿ 30 ਵਾਲੀ ਲੈ।
ਸਾਈਜ਼ ਜੇ। ਅੱਛਾ ਜੀ, ਠੀਕ ਹੈ। ਅੱਛਾ ਜੀ,
ਮੇਰਾ ਮਨੋਰਥ ਹੈਗਾ ਕਿ ਜਿੰਨੀ ਕੁ ਪ੍ਰੋਟੀਨ ਇੱਕ ਦਿਨ 'ਚ ਚਾਹੀਦੀ ਹੈ ਉਹ ਇਹਦੇ 'ਚ ਪੂਰੀ ਪ੍ਰੋਟੀਨ ਪਈ ਹੋਈ।
ਵਾਹ ਜੀ ਵਾਹ, ਤਾਂ ਸੇਵਾ ਹੀ ਕਰਨ ਡੇ ਬਾਬਾ ਜੀ ਤੁਸੀਂ ਇੱਕ ਹਿਸਾਬ ਦੀ ਤੇ।
ਬਸ ਬਸ, ਉਹ ਦੇਖੋ ਜੀ, ਇਹ ਦੁਕਾਨ ਹੀ ਗੁਰੂ ਨਾਨਕ ਪਾਤਸ਼ਾਹ ਦੀ ਹੈ, ਆਹ ਸਾਰੀ ਦੁਕਾਨ ਰਾਜਾ ਸਾਹਿਬ ਦੀ ਹੈ, ਅਸੀਂ ਤੇ ਬਸ ਇਹਨਾਂ ਦੇ ਸੇਵਾਦਾਰ ਹਾਂ।
ਸਹੀ ਹੈ ਜੀ, ਸਹੀ ਹੈ। ਤੇ ਬਾਬਾ ਜੀ ਕਰੀਏ ਫਿਰ ਤਿਆਰ ਜੀ?
ਮੈਂ ਕਿਹਾ ਜਿੱਦਾਂ ਹੁਕਮ ਆ, ਦੇਖੋ ਸਰ ਤੁਹਾਡੇ ਸਾਹਮਣੇ
ਲਓ ਜੀ ਵੀਰ ਮੇਰੇ, ਉਹ ਆ ਤੁਹਾਡੇ ਸਾਹਮਣੇ ਲਾਈਵ ਬਾਬਾ ਜੀ ਲੱਗੇ ਜੇ ਬਣਾਉਣ ਤੇ 30 ਰੁਪਏ ਦੇ ਵਿੱਚ ਪ੍ਰੋਟੀਨ।
ਆਹ ਦੇਖੋ ਸਰ, ਆਹ ਸਭ ਤੋਂ ਪਹਿਲਾਂ ਮੈਂ ਪੰਜ ਤਰ੍ਹਾਂ ਦੀਆਂ ਦਾਲਾਂ, ਇਹ ਕੋਈ ਹੁਣ ਤਾਂ ਅਚਾਨਕ ਨਹੀਂ ਤੁਹਾਡੇ ਬਣਾਈ ਆ, ਇਹ ਰੋਜ਼ ਬਣਾ ਰਿਹਾ ਵਾਂ, ਕੋਈ ਐ ਨਹੀਂ ਕਿ ਤੁਹਾਨੂੰ ਦੇਖ ਕੇ ਮੈਂ ਕੀਤੀਆਂ।
ਵਾਹ ਜੀ ਵਾਹ, ਸਹੀ ਹੈ ਜੀ, ਸਹੀ ਹੈ ਜੀ, ਠੀਕ ਹੈ ਜੀ।
ਪੰਜ ਤਰ੍ਹਾਂ ਦੀਆਂ ਦਾਲਾਂ ਸਰ।
ਵਾਹ ਜੀ ਵਾਹ,
ਆਹ ਦੇਖੋ, ਨਿਊਟਰੀ।
ਇਹ ਆ ਗਈ ਸੋਇਆਬੀਨ।
ਹਾਂਜੀ ਹਾਂਜੀ, ਸੋਇਆਬੀਨ। ਇਹਦੇ 'ਚ ਪ੍ਰੋਟੀਨ ਬਹੁਤ ਹੈ ਸਰ।
ਠੀਕ ਹੈ ਜੀ, ਸਹੀ ਹੈ ਜੀ।
ਆਹ ਦੇਖੋ, ਆਹ ਸੋ ਗਈ, ਇਹ ਡਰਾਈ ਫਰੂਟ।
ਵਾਹ ਜੀ, ਇਹ ਬਾਬਾ ਜੀ ਇਹ ਵੀ ਭਰ ਭਰ ਪਾਉਣ ਡੇ ਜੇ ਤੁਸੀਂ, ਕੰਜੂਸੀ ਕੋਈ ਨਹੀਂ ਜੇ।
ਮੈਂ ਕਿਹਾ ਸਰ ਬੱਚੇ ਸਾਨੂੰ ਇਹ ਨਾ ਕਿ ਬੱਚੇ ਜਿਹੜੇ ਨਾ ਆਪਣੇ ਵਿਰਸੇ ਦੇ ਨਾਲ ਜੁੜੇ ਰਹਿਣ, ਬੱਚਿਆਂ ਨੂੰ ਪਤਾ ਲੱਗੇ। ਅੱਜ ਨੌਜਵਾਨਾਂ ਨੂੰ ਸਾਡੇ ਹੀ ਸਪੋਰਟਸ ਕਾਲਜ ਤੋਂ ਪੜ੍ਹ ਕੇ ਬੱਚੇ ਵੱਡੇ ਵੱਡੇ SSP, DSP, ਬੜੇ ਬੜੇ ਅਹੁਦਿਆਂ 'ਤੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਕਈ ਇਸ ਟਾਈਮ ਓਲੰਪਿਕ ਵੀ ਖੇਡ ਚੁੱਕੇ ਨੇ ਬੜੇ, ਮੈਂ ਗਿਣਾ ਨਹੀਂ ਸਕਦਾ, ਕਮ ਸੇ ਕਮ ਹਜ਼ਾਰਾਂ ਬੱਚੇ ਸਾਡੇ ਕੋਲ ਜੂਸ ਪੀ ਕੇ, ਸੱਤੂ ਪੀ ਕੇ ਕਾਮਯਾਬ ਹੋਏ ਨੇ।
ਸਹੀ ਹੈ ਜੀ, ਠੀਕ ਹੈ ਜੀ, ਠੀਕ ਹੈ।
ਆਹ ਸਾਰੇ ਇਸ ਤੋਂ ਬਾਅਦ ਆਹ ਦੇਖੋ, ਆਹ ਤੁਹਾਡੇ ਸਾਹਮਣੇ ਚੁਕੰਦਰ,
ਵਾਹ ਜੀ ਵਾਹ, ਚੁਕੰਦਰ ਵੀ ਆ ਗਈ ਜੀ। ਓਏ ਹੋਏ ਹੋਏ, ਇਹ ਪਿਆਜ਼ ਆ ਗਿਆ ਜੀ।
ਆਹ ਸਰ ਪਿਆਜ਼, ਆਹ ਖੀਰਾ,
ਇਹ ਇੱਥੇ ਰੱਖ।
ਆਹ ਸੋਇਆਬੀਨ ਫਲੀਆਂ।
ਉਹ ਬਾਬਾ ਜੀ ਪਟਾਕੇ ਪਾਈ ਜਾਣ ਡੇ ਜੇ।
ਆਹ ਲਓ ਜੀ ਸਰ, ਆਹ ਦੇਖੋ ਜੀ ਐਪਲ, ਜਿਹਨੂੰ ਪੰਜਾਬੀ 'ਚ ਆਪਾਂ ਸੇਬ ਹੀ ਕਹਿੰਦੇ ਆ।
ਓਏ ਹੋਏ ਓਏ ਹੋਏ ਹੋਏ, ਲਓ ਜੀ, ਇੱਧਰ ਰੱਖਿਆ ਬਾਬਾ ਜੀ ਨੇ ਆਪਣਾ।
ਆਹ ਲਓ ਫੜ, ਆਹ ਸਰ ਪਨੀਰ, ਆਹ ਲਓ ਫੜੋ ਪਨੀਰ, ਆਹ ਟਮਾਟਰ ਲਓ।
ਸਹੀ ਹੈ ਜੀ, ਟਮਾਟਰ।
ਆਹ ਦੇਖੋ ਸਰ, ਇੰਨਾ ਖੁਰਾਕ ਪਾ ਰਹੇ ਸਰ, ਮਸ਼ੀਨ ਟੁੱਟ ਜਾਏ ਲੇਕਿਨ ਬੱਚਿਆਂ ਦਾ ਮਨੋਬਲ ਨਾ ਟੁੱਟੇ, ਸਾਡਾ ਮਨੋਰਥ ਇਹੀ ਹੈ।
ਇਹ ਬਾਬਾ ਜੀ ਮੈਨੂੰ ਲੱਗਦਾ ਤੋੜ ਹੀ ਦਿੱਤੀ ਤੁਸੀਂ ਮਸ਼ੀਨ ਤੇ। ਸਹੀ ਹੈ ਜੀ, ਇੱਥੇ ਰੱਖ।
ਅਸੀਂ ਕਹਿੰਦੇ ਹਾਂ ਹਰ ਚੀਜ਼ ਬੱਚਿਆਂ ਨੂੰ ਮਿਲੇ, ਸਾਡਾ ਮਨੋਰਥ ਇਹੀ ਹੈ ਜੀ।
ਲਓ ਜੀ, ਇਹ ਬਾਬਾ ਜੀ ਨੇ ਖੋਲਤੀ ਜੇ।
ਜਿਹਨੂੰ ਪੰਜਾਬੀ 'ਚ ਕਹਿੰਦੇ ਨਹੀਂ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ, ਸੇਵਾ ਹੀ ਸਭ ਕੁਝ ਹੈ। ਜੇ ਸਾਡੇ ਬਾਬੇ ਨਾਨਕ ਨੇ ਤੇਰਾ ਤੇਰਾ ਕਰਕੇ ਫ੍ਰੀ ਵੰਡ ਕੇ ਰੋਟੀ ਪਾਣੀ ਬਣਾ ਲਿਆ, ਬਰਕਤਾਂ ਪੈ ਗਈਆਂ, ਅਸੀਂ ਵੀ ਉਹਨਾਂ ਦੇ ਬੱਚੇ ਹੀ ਹਾਂ।
ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ। ਵਾਹਿਗੁਰੂ ਵਾਹਿਗੁਰੂ।
ਅਸੀਂ ਤਾਂ ਫਿਰ 30 ਰੁਪਏ ਲੈ ਰਹੇ ਹਾਂ। ਆਹ ਲਓ ਸਰ, ਅਨਾਰ ਵੀ ਪਾ ਦਿੱਤਾ।
ਸਹੀ ਹੈ ਜੀ, ਸਹੀ ਗੱਲ ਜੀ। ਇਹ ਬਾਬਾ ਜੀ ਸੇਵਾ ਹੀ ਕਰਨ ਡੇ ਜੇ ਤੁਸੀਂ ਇਹ 30 ਰੁਪਏ ਦੇ ਵਿੱਚ।
ਆਹ ਦੇਖੋ ਸਰ, ਆਹ ਲਓ, 13 ਤਰ੍ਹਾਂ ਦੇ ਮਸਾਲੇ ਪਾਏ ਹੋਏ ਇਹਦੇ 'ਚ।
ਵਾਹ ਜੀ ਵਾਹ। ਅੱਛਾ, ਇਹ ਵੀ 13 ਤਰ੍ਹਾਂ ਦੇ।
ਹਾਂਜੀ, ਆਹ 13 ਤਰ੍ਹਾਂ ਦੇ ਮਸਾਲੇ ਆ, ਮੈਂ ਦੱਸ ਨਹੀਂ ਸਕਦਾ ਸਰ, ਬਸ ਬਸ
ਕੀ ਕੀ ਪਾਤਾ ਜੀ ਇਹਦੇ ਵਿੱਚ? ਇਹ ਸੀਕਰੇਟ ਹੈ। ਓਏ ਹੋਏ, ਸੀਕਰੇਟ ਰੈਸਪੀ ਹੈ ਇਹ ਮਸਾਲਿਆਂ ਦੀ।
13 ਤਰ੍ਹਾਂ ਦੇ ਮਸਾਲੇ ਆ।
ਲਓ ਜੀ, ਬਾਬਾ ਜੀ ਨੇ ਪਾਤੇ ਜੀ 13 ਤਰ੍ਹਾਂ ਦੇ ਮਸਾਲੇ।
ਹੁਣ ਉੱਪਰੋਂ ਆਪਾਂ ਪਾਵਾਂਗੇ ਨਿੰਬੂ, ਜਿਹਨੂੰ ਟੇਸਟ ਬਣਾਉਣ ਲਈ, ਕਿਉਂਕਿ ਡਾਈਟ ਆਪਣੀ ਥਾਂ 'ਤੇ, ਟੇਸਟ ਬਣਾਉਣਾ ਆਪਣੀ ਥਾਂ 'ਤੇ, ਟੇਸਟ ਵੀ ਜ਼ਰੂਰੀ ਚਾਹੀਦਾ,
ਵਾਹ ਜੀ ਵਾਹ, ਸਹੀ ਹੈ ਜੀ। ਲਓ ਜੀ, ਇਹ ਆ ਗਿਆ ਜੀ ਨਿੰਬੂ।
ਜਿਹਨੂੰ ਕਹਿੰਦੇ ਸਵਾਦ ਵੀ ਹੋਵੇ ਤੇ ਟੇਸਟੀ ਹੋਵੇ ਤੇ ਤਾਕਤ ਵਾਲਾ ਵੀ ਹੋਵੇ।
ਨਿੰਬੂ ਦੀ ਕਰਤੀ ਇਹ ਬਾਬਾ ਜੀ ਨੇ ਬਰਸਾਤ।
ਲਓ ਜੀ,
ਓਏ ਹੋਏ ਹੋਏ,
ਆ ਲਓ।
ਇਹ ਧੰਨ ਧੰਨ ਕਰਾਈ ਜਾਂਦੇ ਬਾਬਾ ਜੀ ਤੁਸੀਂ।
ਮੈਂ ਕਿਹਾ ਧੰਨ ਧੰਨ ਗੁਰੂ ਰਾਮਦਾਸ ਦੀ, ਸਾਡੀ ਗੱਲ ਅਸੀਂ ਤੇ ਸੇਵਾਦਾਰ ਆਉਂਦੇ, ਬਸ ਉਹਨਾਂ ਨੇ ਇਹ ਸੇਵਾ ਤੇ ਲਾਇਆ ਸਾਨੂੰ ਕਿ ਬੱਚਿਆਂ ਦੀ ਸੇਵਾ ਕਰੋ, ਅਸੀਂ ਸੇਵਾ ਤੇ ਲੱਗੇ ਹਾਂ।
ਵਾਹਿਗੁਰੂ। ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ, ਸਹੀ ਹੈ ਜੀ। ਇਹ ਬਾਬਾ ਜੀ ਦੇਤੀ ਜੇ ਗੋਡੀ ਹੁਣ।
ਮੈਂ ਕਿਹਾ ਦੇਖੋ, ਐ ਮੈਂ ਤਾਂ ਕਹਿੰਦਾ ਆਪਾਂ ਜਿਮ ਡਾਈਟ ਲਿਖਿਆ ਨਾ, ਅਸਲ 'ਚ ਜਿਮ ਡਾਈਟ ਨਹੀਂ ਹੈ, ਇਹ ਪ੍ਰੋਟੀਨ ਡਾਈਟ ਹੈ।
ਹਾਂਜੀ,
ਇਹਨੂੰ ਆਪਾਂ ਪ੍ਰੋਟੀਨ ਡਾਈਟ ਵੀ ਕਹਿ ਸਕਦੇ ਹਾਂ।
ਸਹੀ ਹੈ ਜੀ, ਸਹੀ ਹੈ।
ਆਹ ਲਓ ਫੜੋ,
ਤੇ ਲਓ ਜੀ, ਬਾਬਾ ਜੀ ਕੋਲ ਪਹੁੰਚੋ ਜਿਮ ਵਾਲੇ ਵੀਰੋ।
ਆਹ ਸਰ, ਆਹ ਦੇਖੋ, ਲਓ ਜੀ ਬਾਬਾ ਜੀ ਦਾ ਭਾਂਡਾ।
ਓਏ ਹੋਏ ਹੋਏ, ਲਓ ਜੀ, ਇਹ ਕਰਤੀ ਹੈ ਬਾਬਾ ਜੀ ਨੇ ਜਿਮ ਡਾਈਟ ਤਿਆਰ।
ਲੋ ਜੀ।
ਵਾਹ ਜੀ ਵਾਹ, ਤੇ ਕੰਜੂਸੀ ਕੋਈ ਨਹੀਂ ਜੇ, ਭਰ ਭਰ ਕੇ ਇਹਨਾਂ ਨੇ ਬੋਲ ਕਰਤਾ ਤੇ ਤਿਆਰ।
ਇਹ ਇੰਨੀ ਪਾਉਂਦਾ ਜੀ ਮੈਂ, ਕੋਈ ਘੱਟ ਨਹੀਂ ਪਾਉਂਦਾ। ਇਹ ਨਹੀਂ ਕਿ ਤੁਹਾਡੇ ਕਰਕੇ ਮਤਲਬ ਪਾਈ ਹੈ।
ਸਹੀ ਹੈ ਜੀ। ਵਾਹ ਜੀ ਵਾਹ,
ਆਹ ਦੇਖੋ ਸਰ, ਇਹ ਐਦਾਂ ਹੀ ਬੱਚਿਆਂ ਨੂੰ ਆ ਲਓ,
ਸਹੀ ਹੈ ਜੀ। ਤੇ ਬਾਬਾ ਜੀ, ਇਹ ਹੁਣ ਜਲੰਧਰ ਵਾਸੀਆਂ ਨੂੰ ਕੀ ਸੰਦੇਸ਼ਾ ਦਓਗੇ ਜੀ ਤੁਸੀਂ, ਜਿਹੜੇ ਮੇਨ ਵੀਰ ਜਿਮ ਲਾਉਂਦੇ ਆ ਜੀ?
ਇੱਦਾਂ ਹੀ ਆਪਾਂ। ਮੈਂ ਇਹੀ ਸੰਦੇਸ਼ਾ ਦੇਣਾ ਚਾਹੁੰਦਾ ਕਿ ਮੇਰੇ ਭਰਾਵੋ, ਮੇਰੇ ਬੱਚਿਓ, ਤੁਸੀਂ ਇਹ ਜਿਮ ਡਾਇਟ ਖਾਣ ਜ਼ਰੂਰ ਆਓ। ਮੇਰੇ ਕਰਕੇ ਨਹੀਂ, ਆਪਣੀ ਹੈਲਥ ਕਰਕੇ, ਆਪਣੇ ਕਰਕੇ, ਆਪਣੇ ਆਉਣ ਵਾਲੀ ਪੀੜ੍ਹੀ ਲਈ, ਤਾਂ ਕਿ ਤੁਸੀਂ ਜੇ ਹੈਲਦੀ ਰਹੋਗੇ ਤਾਂ ਆਉਣ ਵਾਲੀ ਪੀੜ੍ਹੀ ਵੀ ਸਾਡੀ ਹੈਲਦੀ ਰਹੇਗੀ।
ਸਹੀ ਹੈ ਜੀ, ਸਹੀ ਹੈ ਜੀ।
ਸਰ, ਮੇਰੀ ਲੋਕੇਸ਼ਨ ਗੁਲਾਬ ਦੇ ਹਸਪੀਟਲ, ਜਲੰਧਰ ਦੇ ਵਿੱਚ ਗੁਲਾਬ ਦੇ ਹਸਪੀਟਲ, ਸ਼ਹੀਦ ਬਾਬੂ ਲਾਭ ਸਿੰਘ ਨਗਰ।
ਠੀਕ ਹੈ ਜੀ।
ਅੱਗੇ ਨਹਿਰ ਆਏਗੀ, ਨਹਿਰ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਪਹਿਲੀ ਦੁਕਾਨ ਹੈ ਤੇ ਗੁਰਦੁਆਰਾ ਸਾਹਿਬ ਵਾਲੀ ਗਲੀ। ਟਾਈਮਿੰਗ ਸਰ 7 ਵਜੇ ਤੋਂ ਲੈ ਕੇ 10 ਵਜੇ ਤੱਕ। ਸਾਡੇ ਫੋਨ ਨੰਬਰ ਹੈਗਾ 8284864483।
ਇਹ ਬਾਬਾ ਜੀ ਨੇ ਜਿਮ ਡਾਈਟ ਤਿਆਰ ਕਰ ਦਿੱਤੀ ਜੇ, ਤੇ ਸਪਰਾਊਟਸ ਵਗੈਰਾ ਤੇ ਨਿਊਟਰੀ ਵਗੈਰਾ ਤੇ ਕਾਲੇ ਚਣੇ, ਹਰ ਇੱਕ ਆਈਟਮ ਇਹਨਾਂ ਨੇ ਪਾ ਕੇ ਤਿਆਰ ਕੀਤੀ ਹੈ। ਘੱਟੋ ਘੱਟ ਵੀ 12 ਤੋਂ 14 ਆਈਟਮਾਂ ਇਹਨਾਂ ਨੇ ਪਾਈਆਂ ਵਾ ਤੇ ਰੇਟ ਸਿਰਫ ਹੈਗਾ ਜੇ 30 ਰੁਪਏ। ਤੇ ਇੰਨਾ ਰੇਟ ਨਾ ਕਿਤੇ ਕਿਸੇ ਨੇ ਕਰਨਾ ਜੇ ਤੇ ਨਾ ਹੀ ਇੰਨੇ ਰੇਟ ਦੇ ਵਿੱਚ ਤੁਹਾਨੂੰ ਜਿਮ ਡਾਈਟ ਮਿਲ ਸਕਦੀ ਆ। ਤੇ ਬਾਕੀ ਐਡਰੈਸ ਬਾਬਾ ਜੀ ਨੇ ਤੁਹਾਨੂੰ ਦਿੱਤਾ ਵਾ ਤੇ ਜਰੂਰ ਇੱਥੇ ਪਹੁੰਚੋ ਤੇ ਆ ਕੇ ਜਿਮ ਵਾਲੇ ਵੀਰ ਜਾਂ ਹੋਰ ਛੋਟੇ ਬੱਚੇ ਜਰੂਰ ਇੱਥੇ ਪਹੁੰਚੋ ਤੇ ਬਹੁਤ ਸਸਤਾ ਰੇਟ ਆ ਜੀ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਹੈ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਤੇ ਬਾਕੀ ਠੀਕ ਹੈ ਜੀ, ਖਾ ਲਈਏ ਹੁਣ ਆਪਣੀ ਜਿਮ ਡਾਈਟ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ 'ਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।